ਭਾਰਤ ਸਰਕਾਰ ਨੇ ਨਵੀਂ ਟੋਲ ਨੀਤੀ ਬਣਾ ਲਈ ਹੈ, ਜਿਹਦੇ ਚੱਲਦਿਆਂ ਹੁਣ ਸਾਲ ਦਾ ਤਿੰਨ ਹਜ਼ਾਰ ਰੁਪਏ ਦਾ ਪਾਸ ਮਿਲੇਗਾ, ਜਿਹਦੇ 'ਚ ਪੰਜਾਹ ਫੀਸਦੀ ਫੀਸ ਦੇ ਵਿੱਚ ਰਾਹਤ ਦੇਣ ਦਾ ਵੀ ਫੈਸਲਾ ਕੀਤਾ ਗਿਆ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਨੇ ਕਿ ਸੈਂਟਰ ਸਰਕਾਰ ਨੇ ਆਪਣੀ ਨਵੀਂ ਟੋਲ ਨੀਤੀ ਤਿਆਰ ਕਰ ਲਈ ਹੈ। ਤਿੰਨ ਹਜ਼ਾਰ ਦੇ ਵਿੱਚ ਮਿਲੇਗਾ ਸਾਲਾਨਾ ਪਾਸ ਤੇ ਫੀਸ ਵਿੱਚ ਪੰਜਾਹ ਫੀਸਦੀ ਰਾਹਤ ਵੀ ਹੈ। ਨਵੀਂ ਦਿੱਲੀ ਤੋਂ ਖਬਰ ਛਪੀ ਹੈ ਕਿ ਨੈਸ਼ਨਲ ਹਾਈਵੇ ਅਤੇ ਐਕਸਪ੍ਰੈਸ ਵੇ ਉੱਤੇ ਟੋਲ ਸੰਬੰਧੀ ਸਮੱਸਿਆਵਾਂ ਦਾ ਹੱਲ ਕਰਨ ਲਈ ਨਵੀਂ ਟੋਲ ਨੀਤੀ ਲਗਭਗ ਤਿਆਰ ਹੈ ਅਤੇ ਕਦੀ ਵੀ ਇਸ ਦਾ ਐਲਾਨ ਹੋ ਸਕਦਾ। ਇਹ ਫੀਸ ਵਿੱਚ ਔਸਤਨ ਪੰਜਾਹ ਫੀਸਦੀ ਤੱਕ ਰਾਹਤ ਦੇਣ ਦੇ ਨਾਲ ਹੀ ਲੋਕਾਂ ਨੂੰ ਤਿੰਨ ਹਜ਼ਾਰ ਰੁਪਏ ਇੱਕ ਮੁਸ਼ਤ ਭੁਗਤਾਨ 'ਚ ਸਾਲਾਨਾ ਪਾਸ ਦੀ ਸਹੂਲਤ ਵੀ ਮੁਹੱਈਆ ਹੋਵੇਗੀ। ਇਹ ਪਾਸ ਨੈਸ਼ਨਲ ਹਾਈਵੇ, ਰਾਸ਼ਟਰੀ ਰਾਜਮਾਰਗਾਂ ਅਤੇ ਐਕਸਪ੍ਰੈਸ ਵੇ ਦੇ ਨਾਲ ਨਾਲ ਹੀ ਸੂਬਿਆਂ ਦੇ ਐਕਸਪ੍ਰੈਸ ਵੇ ਉੱਤੇ ਵੀ ਲਾਗੂ ਹੋਣਗੇ। ਇਸ ਲਈ ਵੱਖ ਤੋਂ ਪਾਸ ਲੈਣ ਦੀ ਕੋਈ ਲੋੜ ਨਹੀਂ ਰਹਿ ਜਾਵੇਗੀ, ਸਗੋਂ ਫੀਸ ਫਾਸਟੈਗ ਖਾਤਿਆਂ ਦੇ ਰਾਹੀਂ ਅਦਾ ਕੀਤੀ ਜਾ ਸਕਦੀ ਹੈ। ਇਸ 'ਚ ਟੋਲ ਗੇਟਾਂ ਨੂੰ ਸਮਾਂ ਸੀਮਾ ਦੇ ਅੰਦਰ ਖਤਮ ਕਰਨ ਦਾ ਵੀ ਸੰਕਲਪ ਹੈ ਤੇ ਨਵੀਂ ਟੋਲ ਨੀਤੀ ਟੋਲ ਪਲਾਜ਼ਿਆਂ ਦੀਆਂ ਵਿਵਸਥਾਵਾਂ ਦੀਆਂ ਬਜਾਏ ਪ੍ਰਤੀ ਕਿਲੋਮੀਟਰ ਤੈਅ ਫੀਸ ਉੱਤੇ ਆਧਾਰਿਤ ਹੋਵੇਗੀ। ਮੋਟੇ ਤੌਰ ਉੱਤੇ ਸੌ ਕਿਲੋਮੀਟਰ ਲਈ ਇੱਕ ਕਾਰ ਨੂੰ ਪੰਜਾਹ ਰੁਪਏ ਦਾ ਟੋਲ ਦੇਣਾ ਪਵੇਗਾ। ਨਵੀਂ ਟੋਲ ਨੀਤੀ ਦੇ ਨਿਰਮਾਣ ਨਾਲ ਜੁੜੇ ਸੂਤਰ ਅਨੁਸਾਰ ਅਜੇ ਮਹੀਨਾਵਾਰ ਪਾਸ ਹੀ ਜਾਰੀ ਕੀਤੇ ਜਾਂਦੇ ਹਨ, ਜੋ ਸਥਾਨਕ ਲੋਕਾਂ ਨੂੰ ਇੱਕ ਟੋਲ ਪਲਾਜ਼ਾ ਪਾਰ ਕਰਨ 'ਚ ਰਾਹਤ ਦਿੰਦੇ ਨੇ। ਪਰ ਨਵੀਂ ਨੀਤੀ 'ਚ ਤਿੰਨ ਹਜ਼ਾਰ ਰੁਪਏ ਦਾ ਸਾਲਾਨਾ ਪਾਸ ਹਾਸਲ ਕਰਕੇ ਕੋਈ ਵੀ ਕਾਰ ਚਾਲਕ ਪੂਰੇ ਸਾਲ ਅਣਗਿਣਤ ਕਿਲੋਮੀਟਰ ਦੀ ਯਾਤਰਾ ਕਰ ਸਕਦਾ ਹੈ। ਉਸ ਪਾਸ ਹੋਲਡਰ ਨੂੰ ਕਿਸੇ ਵੀ ਐਕਸਪ੍ਰੈਸਵੇ ਜਾਂ ਹਾਈਵੇ ਉੱਤੇ ਕੋਈ ਫੀਸ ਅਦਾ ਨਹੀਂ ਕਰਨੀ ਪਵੇਗੀ। ਉਂਝ ਇਸ 'ਚ ਸਭ ਤੋਂ ਵੱਡੀ ਰੁਕਾਵਟ ਕੰਸਾਈਨਰਾਂ ਅਤੇ ਕੰਟਰੈਕਟਰਾਂ ਦੇ ਮੌਜੂਦਾ ਕਰਾਰ ਵੀ ਹਨ, ਜਿਨ੍ਹਾਂ 'ਚ ਇਸ ਤਰ੍ਹਾਂ ਦੀ ਸਹੂਲਤ ਦੀ ਕੋਈ ਵਿਵਸਥਾ ਨਹੀਂ ਹੈ। ਸੂਤਰਾਂ ਅਨੁਸਾਰ ਉਹਨਾਂ ਦੇ ਇਤਰਾਜ਼ਾਂ ਨੂੰ ਦੂਰ ਕਰਨ ਲਈ ਸੜਕ ਟਰਾਂਸਪੋਰਟ ਅਤੇ ਰਾਜਮਾਰਗ ਮੰਤਰਾਲਾ ਨੁਕਸਾਨ ਦੀ ਭਰਪਾਈ ਕਰਨ ਉੱਤੇ ਸਹਿਮਤ ਹੋ ਗਿਆ। ਭਾਵ ਕੰਸਾਈਨਰ ਇਹ ਆਪਣੇ ਟੋਲ ਪਲਾਜ਼ੇ ਉੱਤੋਂ ਲੰਘਣ ਵਾਲੇ ਵਾਹਨਾਂ ਦਾ ਡਿਜੀਟਲ ਰਿਕਾਰਡ ਰੱਖਣਗੇ ਅਤੇ ਉਹਨਾਂ ਦੇ ਦਾਅਵੇ ਅਤੇ ਅਸਲ ਵਸੂਲੀ ਜੋ ਫਰਕ ਹੋਵੇਗਾ, ਉਸ ਦੀ ਭਰਪਾਈ ਇੱਕ ਫਾਰਮੂਲਾ ਦੇ ਅਨੁਸਾਰ ਸਰਕਾਰ ਵੱਲੋਂ ਕੀਤੀ ਜਾਵੇਗੀ। ਸੂਤਰਾਂ ਅਨੁਸਾਰ ਕੰਸਾਈਨਰਾਂ ਦਾ ਇਤਰਾਜ਼ ਸੂਬੇ ਵਿੱਚ ਵਾਹਨਾਂ ਦੀ ਉਮਰ ਸੀਮਾ ਦੇ ਵੱਖ-ਵੱਖ ਨਿਯਮਾਂ ਤੇ ਬੈਂਕਾਂ ਦੀ ਝਿਲਕ ਦੇ ਕਾਰਨ ਸਰਕਾਰ ਨੇ ਹੁਣ ਆਜੀਵਨ ਪਾਸ ਜਾਰੀ ਕਰਨ ਦਾ ਵਿਚਾਰ ਛੱਡ ਦਿੱਤਾ ਹੈ। ਪਹਿਲਾਂ ਲਾਈਫ ਟਾਈਮ ਪਾਸ ਦੇ ਰੂਪ ਵਿੱਚ ਤੀਹ ਹਜ਼ਾਰ ਰੁਪਏ ਵਿੱਚ ਪੰਦਰਾਂ ਸਾਲਾਂ ਤੱਕ ਜਾਇਜ਼ ਰਹਿਣ ਵਾਲਾ ਪਾਸ ਜਾਰੀ ਕਰਨ ਬਾਰੇ ਸੋਚਿਆ ਗਿਆ ਸੀ, ਪਰ ਇਸ ਉੱਤੇ ਸਾਰੀਆਂ ਧਿਰਾਂ ਦੀ ਸਹਿਮਤੀ ਨਹੀਂ ਬਣੀ। ਇਸ ਲਈ ਖਪਤਕਾਰਾਂ ਦੇ ਅੱਗੇ ਆਉਣ ਦੇ ਅਸਾਰ ਘੱਟ ਹਨ। ਨਵੀਂ ਟੋਲ ਨੀਤੀ ਬੈਰੀਅਰ ਫ੍ਰੀ ਇਲੈਕਟ੍ਰਿਕ ਟੋਲਾਂ ਨੂੰ ਬੜਾਵਾ ਦੇਣ ਵਾਲੀ ਹੈ। ਸੂਤਰਾਂ ਅਨੁਸਾਰ ਇਸ ਨਾਲ ਸੰਬੰਧਿਤ ਤਿੰਨ ਪਾਇਲਟ ਪ੍ਰੋਜੈਕਟ ਦੇ ਹਾਂ ਪੱਖੀ ਨਤੀਜੇ ਮਿਲੇ ਹਨ। ਸਟੀਕਤਾ ਦਾ ਪੱਧਰ ਅਠਾਨਵੇਂ ਫ਼ੀਸਦੀ ਦੇ ਆਲੇ ਦੁਆਲੇ ਪਹੁੰਚ ਗਿਆ, ਜਿਸ ਦੇ ਚੱਲਦਿਆਂ ਹੁਣ ਸੈਂਟਰ ਸਰਕਾਰ ਨੇ ਆਪਣੀ ਨਵੀਂ ਟੋਲ ਨੀਤੀ ਜਾਰੀ ਕਰਨ ਦਾ ਫੈਸਲਾ ਕੀਤਾ, ਜਿਸ ਦਾ ਐਲਾਨ ਕਿਸੇ ਵੇਲੇ ਵੀ ਹੋ ਸਕਦਾ ਹੈ। ਪੰਜਾਬੀ ਜਾਗਰਣ ਦੇ ਪਹਿਲੇ ਪੰਨੇ ਤੇ ਪ੍ਰਕਾਸ਼ਿਤ ਖਬਰ ਨਵੀਂ ਦਿੱਲੀ ਤੋਂ ਮਨੀਸ਼ ਤਿਵਾੜੀ ਹੋਣਾਂ ਦੀ ਹੈ, ਜਿਨ੍ਹਾਂ ਨੇ ਜ਼ਿਕਰ ਕੀਤਾ ਕਿ ਨਵੀਂ ਟੋਲ ਨੀਤੀ ਤਿਆਰ ਹੋ ਚੁੱਕੀ ਹੈ ਤੇ ਤਿੰਨ ਹਜ਼ਾਰ ਚ ਮਿਲੇਗਾ ਸਾਲਾਨਾ ਪਾਸ ਤੇ ਫੀਸ ਵਿੱਚ ਪੰਜਾਹ ਫ਼ੀਸਦੀ ਦੀ ਰਾਹਤ ਦਿੱਤੀ ਗਿਆ। ਹੁਣ ਜਿਹੜੇ ਟੋਲ ਪਲਾਜ਼ੇ ਨੇ ਉਹਨਾਂ ਤੇ ਇਲੈਕਟ੍ਰਿਕ ਜਿਹੜੇ ਸਿਸਟਮ ਲਾਗੂ ਹੋ ਜਾਊਗਾ, ਮਤਲਬ ਬੈਰੀਅਰ ਵੀ ਹਟਾਏ ਜਾਣਗੇ, ਸਿਰਫ ਸੈਂਸਰ ਹੀ ਉੱਪਰ ਲੱਗੇ ਹੋਣਗੇ। ਇਹ ਜ਼ਿਆਦਾਤਰ ਇਹ ਵੀ ਇੱਕ ਵੱਡਾ ਕਾਰਨ ਹੈ ਕਿ ਪੰਜਾਬ ਦੇ ਵਿੱਚ ਲਗਾਤਾਰ ਜਿਹੜੇ ਨੇ ਉਹ ਟੋਲ ਪਲਾਜ਼ੇ ਜਿਹੜੇ ਨੇ ਬੰਦ ਰਹੇ ਨੇ। ਪਿਛਲੇ ਦਿਨ ਹੀ ਸੈਂਟਰ ਸਰਕਾਰ ਨੇ ਪੰਜਾਬ ਸਰਕਾਰ ਨੂੰ ਚਿੱਠੀ ਵੀ ਲਿਖੀ ਸੀ ਕਿ ਪੰਜਾਬ ਵਿੱਚ ਟੋਲ ਪਲਾਜ਼ੇ ਜਿਹੜੇ ਬੰਦ ਰਹੇ ਨੇ ਕਿਸਾਨੀ ਅੰਦੋਲਨ ਦੇ ਚੱਲਦਿਆਂ ਜਾਂ ਸਮੇਂ-ਸਮੇਂ ਜਿਹੜੇ ਟੋਲ ਪਲਾਜ਼ੇ ਬੰਦ ਕੀਤੇ, ਜੋ ਕਰੀਬ ਸੋਲਾਂ ਸਤਾਰਾਂ ਸੌ ਕਰੋੜ ਰੁਪਈਆ, ਉਹਦੀ ਭਰਪਾਈ ਪੰਜਾਬ ਸਰਕਾਰ ਨੂੰ ਕਰਨੀ ਚਾਹੀਦੀ ਹੈ। ਹਾਲਾਂਕਿ ਸੈਂਟਰ ਸਰਕਾਰ ਔਰ ਟੋਲ ਪਲਾਜ਼ਾ ਕੰਪਨੀਆਂ ਵੀ ਹਾਈ ਕੋਰਟ ਦੇ ਵਿੱਚ ਵੀ ਗਈਆਂ ਸੀ, ਜਿਸ ਕਰਕੇ ਪੰਜਾਬ ਸਰਕਾਰ ਨੂੰ ਜਵਾਬ ਵੀ ਦੇਣਾ ਪਿਆ ਸੀ। ਹਾਲਾਂਕਿ ਸੈਂਟਰ ਸਰਕਾਰ ਨੇ ਜਿਹੜੇ ਟੋਲ ਪਲਾਜ਼ੇ ਬੰਦ ਹੋਏ ਨੇ ਉਹਦੇ ਨਾਲ ਵਿੱਤੀ ਨੁਕਸਾਨ ਹੋਇਆ, ਉਸ ਨੂੰ ਲੈ ਕੇ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਸੀ ਕਿ ਅਸੀਂ ਇੱਕ ਪੈਸੇ ਦੀ ਵੀ ਅਦਾਇਗੀ ਨਹੀਂ ਕਰਾਂਗੇ, ਪਰ ਉਹ ਇੱਕ ਮਾਮਲਾ ਵੱਖਰਾ। ਲੇਕਿਨ ਹੁਣ ਸਰਕਾਰ ਦੀ, ਸੈਂਟਰ ਸਰਕਾਰ ਦੀ ਨਵੀਂ ਟੋਲ ਨੀਤੀ ਆ ਰਹੀ ਹੈ, ਜਿਹਦੇ ਚੱਲਦਿਆਂ ਹੁਣ ਸਰਕਾਰ ਨੇ ਉਹਦੇ 'ਚ ਨਵੇਂ ਰੂਪਰੇਖਾ ਤਿਆਰ ਕੀਤੀ ਔਰ ਸਾਲਾਨਾ ਜਿਹੜਾ ਪਾਸ ਆ ਉਹ ਤਿੰਨ ਹਜ਼ਾਰ ਰੁਪਏ ਦੇ ਵਿੱਚ ਮਿਲੇਗਾ, ਜਿਸ ਵਿੱਚ ਤਿੰਨ ਹਜ਼ਾਰ ਦੇ ਵਿੱਚ ਜਿਹੜੀ ਫੀਸ ਆ ਉਹਦੇ 'ਚ ਪੰਜਾਹ ਫ਼ੀਸਦੀ ਦੀ ਰਾਹਤ ਵੀ ਹੈ। ਔਰ ਸਭ ਤੋਂ ਵੱਡੀ ਗੱਲ ਹੈ, ਮੋਟੇ ਤੌਰ ਤੇ ਅਗਰ ਸਮਝਾਵੇਂ ਕਿ ਸੌ ਕਿਲੋਮੀਟਰ ਤੱਕ ਇੱਕ ਕਾਰ ਨੂੰ ਪੰਜਾਹ ਰੁਪਏ ਦਾ ਹੁਣ ਟੋਲ ਦੇਣਾ ਪਵੇਗਾ। ਹਾਲਾਂਕਿ ਕਈ ਅਜਿਹੇ ਟੋਲ ਨੇ ਜਿਨ੍ਹਾਂ ਦਾ ਫਾਸਲਾ ਮਸਾਂ ਸੱਠ ਸੱਤਰ ਕਿਲੋਮੀਟਰ ਅਤੇ ਦੋ ਟੋਲ ਪਲਾਜ਼ੇ ਆ ਜਾਂਦੇ, ਜਿਸ ਕਰਕੇ ਉੱਥੇ ਕਿਸੇ ਜਗ੍ਹਾ ਤੇ ਸੌ ਰੁਪਏ ਦਾ ਟੋਲ ਪਲਾਜ਼ਾ, ਕਿਸੇ ਤੇ ਸੱਠ ਜਾਂ ਪਝੱਤਰ ਦਾ। ਹੁਣ ਇਹ ਤਿੰਨ ਹਜ਼ਾਰ ਰੁਪਏ ਦਾ ਜਿਹੜੇ ਵਾਹਨ ਚਾਲਕ ਹੈ ਉਹਨਾਂ ਨੂੰ ਪਾਸ ਮਿਲੇਗਾ ਔਰ ਟੋਲ ਬੈਰੀਅਰ ਵੀ ਜਿਹੜੇ ਨੇ ਉਹ ਸਰਕਾਰ ਨੇ ਵੱਖ-ਵੱਖ ਟੋਲ ਪਲਾਜ਼ਾ ਕੰਪਨੀਆਂ ਨੂੰ ਨਿਰਦੇਸ਼ ਜਾਰੀ ਕਰ ਦਿੱਤੇ ਨੇ ਕਿ ਉਹ ਹਟਾਏ ਜਾਣ। ਸਿਰਫ ਹੁਣ ਹਾਈਵੇ ਉੱਪਰ ਜਾਂ ਨੈਸ਼ਨਲ ਹਾਈਵੇ ਉੱਪਰ ਟੋਲ ਬੈਰੀਅਰ ਦੀ ਜਗ੍ਹਾ ਅਜਿਹੇ ਜਿਹੜੇ ਨੇ ਸੈਂਸਰ ਲੱਗ ਜਾਣਗੇ, ਜਿਹੜੇ ਫਾਸਟੈਗ ਦੇ ਰਾਹੀਂ ਉਹ ਪੈਸੇ ਕੱਟੇ ਜਾਣਗੇ। ਭਵਿੱਖ ਦੇ ਵਿੱਚ ਇਹ ਹੈ ਕਿ ਉਹ ਹੁਣ ਟੋਲ ਪਲਾਜ਼ੇ ਕਿਸਾਨ ਉੱਥੇ ਧਰਨਾ ਦੇਣ ਜਾਂ ਨਾ ਦੇਣ, ਉਹ ਵੀ ਸੈਂਟਰ ਸਰਕਾਰ ਨੇ ਉਸ ਪ੍ਰੋਬਲਮ ਦਾ ਜਾਂ ਸਮੱਸਿਆ ਦਾ ਜਾਂ ਫਿਰ ਮੁਸੀਬਤ ਦਾ ਹੱਲ ਕੱਢ ਲਿਆ। ਜਿਵੇਂ ਵੱਖ-ਵੱਖ ਮੁਲਕਾਂ ਦੇ ਵਿੱਚ ਉੱਥੇ Toll Tax ਲੱਗੇ ਨੇ ਪਰ ਟੋਲ ਬੈਰੀਅਰ ਨਹੀਂ ਹੈ, ਉਸੇ ਤਰਜ਼ ਦੇ ਹੁਣ ਭਾਰਤ ਦੇ ਵਿੱਚ ਵੀ Toll Tax ਜਿਹੜੇ ਨੇ ਜਾਂ ਟੋਲ ਪਲਾਜ਼ੇ ਸਰਕਾਰ ਨੇ ਤਿਆਰ ਕਰਨ ਦਾ ਫੈਸਲਾ ਕਰ ਲਿਆ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।